ਜ਼ਿਲ੍ਹਾ ਰੂਪਨਗਰ ਦਾ ਇਲਾਕਾ ਨੰਗਲ, ਨਿੱਕੂ ਨੰਗਲ, ਜੋ ਕਿ ਹਿਮਾਚਲ ਦੀਆਂ ਪਹਾੜੀਆਂ ਨਜ਼ਦੀਕ ਵਸਿਆ ਹੋਇਆ ਹੈ। ਜੰਗਲ ਹੋਣ ਕਰਕੇ ਅਤੇ ਜੰਗਲੀ ਜਾਨਵਰਾਂ ਦੇ ਆਉਣ ਕਾਰਨ ਲੋਕਾਂ 'ਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ। ਇੱਕ ਤੇਂਦੂਏ ਦੀ ਪੂਰੀ ਦਹਿਸ਼ਤ ਪਾਈ ਜਾ ਰਹੀ ਹੈ। ਆਉਂਦਾ ਹੈ ਤੇ ਛੋਟੇ ਬੱਕਰੀਆਂ ਦੇ ਬੱਚਿਆਂ ਨੂੰ ਚੁੱਕ ਕੇ ਲੈ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਆਪਣੇ ਬੱਚਿਆਂ ਦਾ ਵੀ ਡਰ ਭੈ ਪਾਇਆ ਜਾ ਰਿਹਾ ਹੈ। ਇਸ ਮੌਕੇ ਜੰਗਲੀ ਵਿਭਾਗ ਵੱਲੋਂ ਇੱਕ ਪਿੰਜਰੇ ਲਾਏ ਜਾ ਰਹੇ ਹਨ। ਆਹ ਤੁਹਾਨੂੰ ਦਿਖਾਉਂਦੇ ਆ ਲੋਕੀ ਕੀ ਕਹਿ ਰਹੇ ਨੇ ਤੇ ਜੰਗਲ ਵਿੱਚ ਘੁੰਮਦਾ ਤੇਂਦੂਆ ਉਹ ਵੀ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ।
ਬੱਕਰੀ ਨਾਲੇ ਇੱਥੇ ਤੇ ਇੱਥੇ ਚੱਕ ਲਿਆ ਜੀ, ਇੱਥੇ ਤੇ ਚੱਕਾ ਉਹ ਬਸੂਟੀ ਤੋਂ ਇਹਨਾਂ ਨੇ ਵੀ ਘਰਦਿਆਂ ਨੇ ਜਦ ਤਾੜਾ ਤੂੜਾ ਰਾੜਾਂ ਦੀਆਂ ਬਾੜੀਆਂ ਇੱਥੇ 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 ਸੂਟੀ ਤੋਂ ਨਹੀਂ ਲੱਗਿਆ। ਬਾਕੀ ਬੱਕਰੀਆਂ ਨਿਕਲ ਗਈਆਂ ਛੱਡੇ ਦੇ ਆਂਦੇ ਸਾਡੇ ਨਾਲ ਬੱਕਰੀਆਂ ਚਰਨੇ ਵਾਲੇ, ਉਹਨਾਂ ਨੇ ਬੱਕਰੀ ਕਢਾ ਕੇ ਉਹ ਹੱਥ ਉੱਥੇ ਬੁੱਝੇ।
ਸਾਨੂੰ ਡਰ ਬਹੁਤ ਹੈ, ਇੱਥੇ ਨਾਲ ਤੇ ਹੀ ਲੈ ਜਾਂਦਾ ਚੱਕ ਕੇ। ਅਸੀਂ ਤਿੰਨ ਤਿੰਨ ਚਾਰ ਚਾਰ ਜਣੇ ਹੁੰਦੇ ਇਕੱਠੇ ਬੱਕਰੀਆਂ ਚਾਰਦੇ, ਵਿੱਚ ਤੇ ਹੀ ਲੈ ਜਾਂਦਾ ਜਿਹਦੇ ਚੱਕ ਕੇ, ਪਤਾ ਵੀ ਨਹੀਂ ਲੱਗਣ ਦਿੰਦਾ ਹੈਗਾ।
ਤੇ ਜਦ ਕੱਲ ਲੈ ਗਿਆ, ਤੁਹਾਨੂੰ ਪਤਾ ਲੱਗਿਆ ਸੀਗਾ ਵੀ ਤੇਂਦੂਆ?
ਮਾੜਾ ਜਿਹਾ ਲੱਗਿਆ ਪਤਾ, ਪਰ ਜ਼ਿਆਦਾ ਨਹੀਂ ਲੱਗਿਆ ਹੈਗਾ।
ਹਾਂ ਹਾਂ,
ਹਾਂਜੀ, ਜਿਹੜਾ 23 ਤਰੀਕ ਨੂੰ ਚੱਕਿਆ ਉਹਦਾ ਪਤਾ ਲੱਗਿਆ ਤਾਂ ਸਾਨੂੰ।
ਉਹਦਾ ਪਤਾ ਲੱਗਿਆ ਸੀ। ਤੇ ਕਿੱਡਾ ਕੁ ਵੱਡਾ ਤੇਂਦੂਆ ਸੀ, ਦੇਖਿਆ ਤੁਸੀਂ ਤੇਂਦੂਆ?
ਹਾਂਜੀ, ਉਹਦਾ ਪਤਾ। ਉਹ 6-7 ਫੁੱਟ ਦਾ ਤਾ ਜਿਹੜਾ 23 ਤਰੀਕ ਨੂੰ ਚੱਕਿਆ ਜੀ ਨਾ ਸਾਡੀ ਬੱਕਰੀ।
ਅੱਛਾ, ਤੇ ਹੁਣ
ਹਾਂਜੀ, ਕੱਲ੍ਹ ਵਾਲੇ ਦਾ ਨਹੀਂ ਇੰਨਾ ਪਤਾ ਲੱਗਿਆ ਹੈਗਾ।
ਤੁਹਾਡੇ ਬੱਚਿਆਂ ਦਾ ਡਰ ਨਹੀਂ ਲੱਗਦਾ ਫਿਰ?
ਹਾਂਜੀ, ਬੱਚਿਆਂ ਦਾ ਡਰ ਹੈ। ਸਾਰੀ ਰਾਤ ਲਾਈਟ ਬਾਲ ਕੇ ਰੱਖੀ ਅਸੀਂ ਇੱਥੇ, ਬਾਹਰ ਸੁੱਤੇ ਵੇ ਤੇ ਬੱਚੇ ਅੰਦਰ ਸੁੱਤੇ ਤੇ।
ਹਾਂ,
ਫਿਰ ਹੁਣ ਡਰ ਤਾਂ ਹੈਗਾ, ਹੁਣ ਰੱਖੇ ਵੀ ਜਾਨਵਰ ਤਾਂ ਹੁਣ ਸਾਂਭ ਸੂੰਭ ਤਾਂ ਕਰਨੀ ਪੈਣੀ, ਚਾਰਨੀ ਤਾਂ ਪੈਣੀ ਹੈ ਜੀ ਕਿਤੇ।
ਬੱਕਰੀ ਖਾ ਗਿਆ।
ਮੇਰੀ ਇੱਕ 23 ਤਰੀਕ ਨੂੰ ਬੱਕਰੀ ਖਾਧੀ ਹੈ ਜੀ ਰੋਡ ਦੇ ਕੰਢੇ ਤੇ।
ਹਾਂ ਹਾਂ
ਅੱਜ ਤਾਂ ਮੇਰੇ ਘਰ ਦੇ ਵਿੱਚੋਂ ਹੀ ਕੱਲ੍ਹ ਬੱਕਰੀ ਮੇਰੇ ਘਰ ਦੇ ਵਿੱਚ ਸ਼ਾਮੀ 7:15 ਵਜੇ ਮੇਰੇ ਬਾਥਰੂਮ ਦੇ ਕੋਲ ਤੇ ਬੱਕਰੀ ਚੁੱਕ ਕੇ ਲੈ ਗਿਆ।
ਹਾਂ
ਫਿਰ ਅੱਗੇ ਜਾ ਕੇ ਤਾੜਾ ਤੂੜਾ ਅਸੀਂ ਮਾਰੀਆਂ, ਰੌਲਾ ਰੌਲਾ ਪਾਇਆ ਤਾਂ ਫਿਰ ਉਹ ਛੱਡ ਕੇ ਚੱਲ ਗਿਆ ਜੀ।
ਹਾਂ ਹਾਂ।
ਤਾਂ ਬੱਕਰੀ ਇਸ ਵੇਲੇ ਮੇਰੇ ਕੋਲ ਹੈ। ਤਾਂ ਹੁਣ ਮੈਂ ਇਹੀ ਸਰ ਇਹਨਾਂ 'ਤੇ ਚਾਹੁੰਦਾ ਵੀ ਮੈਨੂੰ ਕੁਛ ਮਿਲ ਜਾਵੇ।
ਇਸ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਦੂੜੀ ਕਰਦਾ ਤਾ ਜੀ, ਹੁਣ ਮੈਨੂੰ 7 ਸਾਲ ਹੋ ਗਏ ਜੀ, ਮੇਰਾ ਕੈਂਸਰ ਹੋ ਗਿਆ ਤਾ ਜੀ।
ਹੂੰ
ਕੈਂਸਰ ਦੇ ਬਾਅਦ ਮੈਂ ਫਿਰ ਦਿਹਾੜੀ ਧੂੜੀ ਕਰਨੀ ਛੱਡਤੀ ਵੀ ਮੈਨੂੰ ਨਾ ਦਿੱਤੀ ਡਾਕਟਰ ਨੇ ਵੀ ਸਿਰਫ ਵਜਨ ਨਹੀਂ ਚੱਕਣਾ। ਬਾਕੀ ਮੇਰਾ ਇਹੀ ਬਿਜ਼ਨਸ ਹੈ ਹੁਣ ਚਲਾਇਆ ਵਾ ਆਪਣਾ, ਰੋਟੀ ਰਾਗ ਆਪਣਾ।
ਹੂੰ।
ਹਾਂਜੀ।
ਕਿੰਨੀਆਂ ਬੱਕਰੀਆਂ ਤੁਹਾਡੇ ਕੋਲ?
ਬੱਕਰੀਆਂ ਮੇਰੇ ਕੋਲ ਪੰਜ ਛੇ ਬੱਕਰੀਆਂ ਹੈ ਜੀ, ਤਾਂ ਬਾਕੀ ਛੇਲੂ ਹੈ ਜੀ।
ਹਾਂ। ਚਲੋ, ਤੇ ਮਤਲਬ ਤੁਹਾਡਾ ਰੋਜ਼ਗਾਰ ਦਾ ਇਹੀ ਕੰਮ ਸੀ?
ਹਾਂਜੀ। ਇਹੀ ਕੰਮ ਹੈ ਜੀ ਮੇਰਾ ਰੁਜ਼ਗਾਰ ਦਾ। ਮੈਂ ਦਿਹਾੜੀ ਨਹੀਂ ਕਰ ਸਕਦਾ, ਤਾਂ ਨਾ ਮੈਨੂੰ ਡਾਕਟਰ ਨੇ ਨਾਂਹ ਦਿੱਤੀ ਵੀ।
ਤੇ ਤੁਹਾਨੂੰ ਮਹਿਕਮੇ ਨੇ ਇੱਕ ਆਸ਼ਵਾਸਨ ਦਿਲਾਇਆ ਕਿ ਹਾਂ ਵੀ ਕੋਈ ਮੁਆਵਜ਼ਾ ਦਿਲਾਉਣਗੇ ਇਹਨਾਂ ਨੂੰ?
ਹਾਂਜੀ, ਇਹਨਾਂ ਨੇ ਪਹਿਲਾਂ ਵੀ ਮੇਰਾ ਇੱਕ ਚੱਕਿਆ ਤਾ ਜੀ ਤੰਦੂਏ ਨੇ, ਤਾਂ ਇਹਨੇ ਬਹੁਤ ਮਦਦ ਕਰਕੇ ਮੈਨੂੰ ਸਹਾਇਤਾ ਕੀਤੀ ਮੇਰੀ ਹੈਗੀ। ਮੈਨੂੰ ਜੋ ਵੀ ਮਿਲਣਾ ਚਾਹੀਦਾ ਤਾਂ ਮੈਨੂੰ ਮਿਲਿਆ ਜੀ। ਹਾਂਜੀ, ਬਹੁਤ ਵਧੀਆ ਕੰਮ ਕਰ ਰਿਹਾ, ਉੱਦਾਂ ਨਹੀਂ ਹੈ ਜੀ, ਬਹੁਤ ਵਧੀਆ ਕੰਮ ਕਰ ਰਿਹਾ ਹੈ।
ਅਪੀਲ ਇਹੀ ਕਰਦੇ ਵੀ ਆਪਣੇ ਘਰ ਦੀਆਂ ਲਾਈਟਾਂ ਬਾਲ ਕੇ ਰੱਖਣ, ਜੇਕਰ ਬਾਹਰ ਅੰਦਰ ਵੀ ਜਾਣਾ ਹੱਥ ਦੇ ਵਿੱਚ ਸੋਟੀ ਵਗੈਰਾ ਜ਼ਰੂਰ ਰੱਖਣ। ਬਾਕੀ ਸਾਡੀ ਵੀ ਗਸ਼ਤ ਦਿਨ ਰਾਤ ਜਾਰੀ ਹੈ ਜੀ।
ਹੂੰ ਹੂੰ ਤੇ ਸਰ, ਕੈਮਰੇ ਕੂਮਰੇ ਵੀ ਲਗਾਏ ਜਾਊਗੇ ਕਿ ਨਾਈਟ ਵਿਜ਼ਨ ਕੈਮਰੇ ਜਿਹੜੇ ਹੁੰਦੇ ਆ ਐਸੇ?
ਉਹ ਉੱਚ ਅਧਿਕਾਰੀਆਂ ਦੇ ਮੁਤਾਬਕ ਜਿੱਦਾਂ ਉਹ ਕਹਿਣਗੇ ਅਸੀਂ ਉੱਦਾਂ ਕਰਾਂਗੇ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਨੰਗਲ, ਜ਼ਿਲ੍ਹਾ ਰੋਪੜ।